ਹੇ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਔਰ ਉਸ ਤੋਂ ਬਾਅਦ ਵਿਸਫਲ ਕਮੇਟੀ ਯੂ ਸਾਹਿਬ ਦਾ ਔਰ ਇਹ ਤੋਂ ਬਾਅਦ ਹਰਪ੍ਰੀਤ ਸਿੰਘ ਜੀ ਪ੍ਰਿੰਸ ਜਿਨ੍ਹਾਂ ਨੇ ਇਹ ਪਤਾ ਚੱਕਿਆ ਔਰ ਬਹੁਤ ਮਿਹਨਤ ਕੀਤੀ ਇਸ ਈਜ਼ ਨੂੰ ਸਿਰੇ ਚੜਨ ਦੇ ਲਈ ਔਰ ਅੱਜ ਉਹ ਦਿਨ ਆ ਗਿਆ ਕਿ ਅਸੀਂ ਇਸ ਗਲੀ ਦਾ ਜਿਹੜਾ ਅਧੂਰਾ ਪਿਆ ਕੰਮ ਸੀ ਇਸ ਨੂੰ ਪੂਰਾ ਕਰਾਂਗੇ ਔਰ ਇਹਦੇ ਵਿੱਚ ਸਾਰੇ ਮਹੱਲਾ ਵਾਸੀਆਂ ਦਾ ਵੀ ਸਹਿਯੋਗ ਹੈ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਪ੍ਰਸ਼ਾਸਨ ਦਾ ਵੀ ਸਹਿਯੋਗ ਹੈ ਮੰਤਰੀ ਸਾਹਿਬ ਦਾ ਵੀ ਯੂ ਸਰ ਸਾਹਿਬ ਦਾ ਵੀ ਕਮੇਟੀ ਦਾ ਵੀ ਔਰ ਇੱਕ ਬਹੁਤ ਅੱਛੇ ਤਰੀਕੇ ਨਾਲ ਹੁਣ ਇਹ ਬਣੂਗੀ ਮਿਊਨਿਸਪਲ ਜੋ ਮਾਤਰਾਣੀ ਦਾ ਪਾਰਕ ਹੈ ਇਹਦੇ ਬੈਕ ਸਾਈਡ ਦਾ ਏਰੀਆ ਵਾਰਡ ਨੰਬਰ 21 ਦਾ ਜਿਹਨਾਂ ਅਧੂਰਾ ਪਿਆ ਸੀ ਇਹ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਊਗਾ ਧੰਨਵਾਦ ਮੈਂ ਮੰਤਰੀ ਸਾਹਿਬ ਦਾ ਮੀਡੀਆ ਇੰਚਾਰਜ ਹਾਂ ਮੈਨੂੰ ਵਾਰਡ ਨੰਬਰ 21 ਚਾਂਟ ਦਾ ਮੌਕਾ ਮਿਲਿਆ ਹੈ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਬਹੁਤ ਦੇਰ ਤੋਂ ਰੁਕਿਆ ਹੋਇਆ ਕਾਰਜ ਸੀ ਅੱਜ ਪੂਰਾ ਹੋ ਰਿਹਾ ਹੈ ਮੰਤਰੀ ਸਾਹਿਬ ਨੇ ਸਾਡਾ ਬਹੁਤ ਸੰਯੋਗ ਦਿੱਤਾ ਈਓ ਸਾਹਿਬ ਨੇ ਸਾਡੇ ਵੀਰ ਪ੍ਰਿੰਸ ਜੀ ਨੇ ਜਿਨ੍ਹਾਂ ਨੇ ਬਹੁਤ ਤੰਦੇਈ ਨਾਲ ਯਤਨ ਕਰਕੇ ਗਲੀ ਨੂੰ ਪੂਰਾ ਕਰਨ ਦਾ ਸਾਡਾ ਸਾਥ ਦਿੱਤਾ ਹੈ ਬਹੁਤ ਵਧੀਆ ਤਰੀਕੇ ਨਾਲ ਸਫਾਈ ਦਾ ਕੰਮ ਕਰਾ ਰਹੇ ਆ ਬਹੁਤ ਸੇਵਾ ਕਰ ਰਹੇ ਆ ਇਹਨਾਂ ਦਾ ਅਸੀਂ ਧੰਨਵਾਦ ਡੈਮਨਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਖੋਣ ਉਹਨਾਂ ਦਾ ਯਤਨ ਸਦਕਾ ਜੋ ਹੈ ਗਲੀ ਨੰਬਰ 21 ਦਾ ਮਾਰਕ ਨੰਬਰ 21 ਦਾ ਜੋ ਕੰਮ ਹੈ ਸਰਦਾਰ ਹਰਪ੍ਰੀਤ ਸਿੰਘ ਪੱਤਰਕਾਰ ਪ੍ਰਿੰਸ ਵੀਰ ਜੀ ਨੇ ਜੋ ਉਹਨਾਂ ਦੇ ਯਤਨਾਂ ਸਰਕਾਰੇ ਸੜਕ ਬਣ ਰਹੀ ਹੈ ਤੋਂ ਅਸੀਂ ਮੰਤਰੀ ਸਾਹਿਬ ਦਾ ਹਰਪ੍ਰੀਤ ਪ੍ਰਿੰਸ ਜੀ ਦਾ ਤੇ ਮਹੱਲੇ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਪਰਮਾਤਮਾ ਅਗੇ ਅਰਦਾਸ ਕਰਦੇ ਆਂ ਕਿ ਇਹ ਕੰਮ ਉਹਨਾਂ ਦਾ ਨਿਰਵਿਘਨ ਸੰਪੰਨ ਹੋਵੇ ਭਾਈ ਕੋਈ ਖਾਲਸਾ ਭਾਈ ਮੈਂ ਮਨਜਾਲੂ ਅਸੀਂ ਕਾਫੀ ਦੇਰ ਤੋਂ ਇੱਕ ਵਾਈ ਵਾਰ ਨੰਬਰ 22 ਦੇ ਵਿੱਚ ਇਸ ਚੀਜ਼ ਦੇ ਵਿੱਚ ਬਹੁਤ ਦੁਖੀ ਸੀਗੇ ਕਿ ਸਾਡੇ ਗਲੀਆਂ ਮਹੱਲੇ ਦੇ ਵਿੱਚ ਬੜੀ ਦਿੱਕਤ ਆ ਰਹੀ ਸੀਗੀ ਸੜਕਾਂ ਟੁੱਟੀਆਂ ਹੋਈਆਂ ਸੀ ਸੇਵਰੇਜ ਦੀ ਬੜੀ ਇਸ਼ੂ ਸੀਗੀ ਉਹ ਸਭ ਫੋਨ ਪ੍ਰਿੰਸਪਾ ਜੀ ਦੇ ਮਤਲਬ ਸਹਿਯੋਗ ਨਾਲ ਲਗਰਾ ਕੇ ਮੰਤਰੀ ਸਾਹਿਬ ਨਾਲ ਸਾਰਾ ਉਸ ਕੰਮ ਕਰਵਾ ਰਹੇ ਨੇ ਸਾਡੇ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਕੰਮ ਉੱਥੇ ਸਟਾਰਟ ਹੋ ਚੁੱਕੇ ਆ ਅੱਜ ਵਾਰਡ ਨੰਬਰ 21 ਦੇ ਵਿੱਚ ਇਹ ਜੋ ਰਸਤਾ ਸੀਗਾ ਮਾਤਾ ਰਾਣੀ ਪਾਰਕ ਦੇ ਗੇਟ ਤੋਂ ਲੈ ਕੇ ਬੱਤਾ ਪਾਟਿਆ ਜੀ ਹਸਪਤਾਲ ਦੇ ਤੱਕ ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਛੱਡ ਦਿੱਤਾ ਗਿਆ ਸੀ ਸਮਝ ਕਿਸੇ ਨੂੰ ਨਹੀਂ ਆਉਂਦੀ ਕਿਉਂ ਛੱਡਿਆ ਗਿਆ ਸੀ ਉੱਥੋਂ ਤੱਕ ਵਾਰਡ ਵਾਸੀਆਂ ਦੇ ਕਹਿਣ ਮੁਤਾਬਕ ਗੇਟ ਤੱਕ ਸੜਕ ਪੂਰੀ ਹੋ ਚੁੱਕੀ ਸੀਗੀ ਪਰੰਤੂ ਇਹ ਮੁੱਦਾ ਸੀ ਕਈ ਵਾਰ ਉਠਾਇਆ ਤੇ ਪਿਛਲੇ ਦਿਨੀ ਅਸੀਂ ਆਪਣੇ ਨਗਰ ਕੌਂਸਲ ਦੇ ਕਾਰਜ ਸਾਲਕ ਅਫਸਰ ਸ੍ਰੀ ਚਰਨਜੀਤ ਸਿੰਘ ਨੂੰ ਮਿਲੇ ਸੀ ਕਿ ਵਾਰਡ ਦੇ ਵਸਨੀਕਾਂ ਦੇ ਨਾਲ ਕਿਉਂਕਿ ਬਦਰੀ ਪ੍ਰਸ਼ਾਦ ਵਾਲੀ ਗਲੀ ਆ ਜਿਹੜੀ ਉਹ ਕੁਝ ਸਮੇਂ ਦੇ ਵਿੱਚ ਤੈਸ ਨੈਸ ਹੋ ਗਈ ਸੀ ਦੁਨੀ ਚੁਨੀ ਗਲੀ ਦਾ ਮਸਲਾ ਸੀਗਾ ਤੇ ਕਲੜਾ ਜੀ ਤੇ ਅਮਨ ਚਾਲੂ ਜੀ ਨੇ ਬੱਤਾ ਪਾਟੀਆਂ ਦੀ ਬੈਕ ਸਾਈਡ ਵਾਲੀ ਗਲੀ ਦਾ ਮਸਲਾ ਵੀ ਧਿਆਨ ਚ ਲੈ ਆਂਦਾ ਸੀ ਉਬੜ ਖਬੜ ਗਲੀ ਆ ਪਰसों ਹੀ ਉੱਥੇ ਤੇ ਲੇਡੀ ਡਿੱਗੀ ਆ ਉਹਦੇ ਸਬੰਧ ਵਿੱਚ ਜਦੋਂ ਅਸੀਂ ਮੰਗ ਪੱਤਰ ਦਿੱਤਾ ਸੀ ਵਾਰਡ ਵਸਨੀਕਾਂ ਦੇ ਨਾਲ ਤਾਂ ਉਦੋਂ ਅਸੀਂ ਈਓ ਸਾਹਿਬ ਦੇ ਕੋਲ ਫੇਰ ਗੱਲ ਚੱਕੀ ਸੀਗੀ ਵੀ ਇਹ ਸੜਕ ਜਿਹੜੀ ਆ ਗਲੀ ਪਹਿਲ ਦੇ ਆਧਾਰ ਤੇ ਬਣਾਈ ਜਾਵੇ। ਈਓ ਸਾਹਿਬ ਨੇ ਸਾਡੀ ਇਸ ਮੰਗ ਨੂੰ ਪੂਰਾ ਕਰਨ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਤੇ ਇਸ ਅਹਿਮ ਰੋਲ ਅਦਾ ਕਰਨ ਦੇ ਵਿੱਚ ਇਹ ਮੰਗ ਪੂਰੀ ਕਰਨ ਦੇ ਵਿੱਚ ਜਿੱਥੋਂ ਤੱਕ ਮੈਂ ਕਹਾ ਕਿ ਸਾਡੇ ਹਲਕਾ ਵਧਾਇਕ ਅਤੇ ਕੈਬਨਿਟ ਮੰਤਰੀ ਸ਼੍ਰੀ ਕਰਮਪ੍ਰੀਤ ਸਿੰਘ ਸੌਂਝੀ ਜੀ ਇਸ ਕੰਮ ਨੂੰ ਜਿਹੜਾ ਹੈਗਾ ਬੂਰ ਪਿਆ ਤੇ ਅੱਜ ਇਹ ਜੋ ਹੈਗਾ ਸ਼ੁਭ ਆਰੰਭ ਹੋ ਚੁੱਕਿਆ ਹੁਣ ਇਹ ਕੰਮ ਇੱਕ ਹਨਾਰ ਸੋ ਬਿਮਾਰ ਤੇ ਲਾਹਾ ਲੈਣ ਵਾਲੇ ਤਾਂ ਕਈ ਆਣਗੇ ਜੀ ਪਰੰਤੂ ਮੈਂ ਧੰਨਵਾਦ ਕਰਦਾ ਸਾਡੇ ਮੰਤਰੀ ਕਰਨ ਕੋਈ ਸੌਂਜ ਜੀ ਦੀ ਬਣਾਈ ਹੋਈ ਕਮੇਟੀ ਦੇ ਮੈਂਬਰ ਸਾਰ ਅਵਤਾਰ ਸਿੰਘ ਮਾਨ ਜੀ ਆਏ ਨੇ ਗੁਰਵਚਨ ਸਿੰਘ ਟੀਟੂ ਵਾਏ ਨੇ ਕੀਮਤੀ ਲਾਲ ਜੀ ਆਏ ਨੇ ਤੁਹਾਡੇ ਸਨੀ ਪੰਬਰੀ ਜੀ ਆਏ ਨੇ ਅਮਨ ਜਾਲੂ ਜੀ ਆਏ ਨੇ ਜਗਨੂ ਕਾਲੜਾ ਜੀ ਆਏ ਨੇ ਪ੍ਰਸ਼ਾਦ ਸ਼ਰਮਾ ਜੀ ਆਏ ਨੇ ਸੰਜੀਤ ਗੁਰੂ ਜੀ ਆਏ ਨੇ ਪ੍ਰੇਸ਼ਾਨ ਡਾਂਗ ਜੀ ਆਏ ਨੇ ਹੋਰ ਬਹੁਤ ਲੋਕ ਆਏ ਨੇ ਜਿਹੜੇ ਇੱਥੇ ਸੁਭਰੰਭ ਦੇ ਵਿੱਚ ਸ਼ਾਮਲ ਹੋਏ ਨੇ ਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਇਹ ਕੰਮ ਜਿਹੜਾ ਸ਼ੁਰੂ ਹੋਇਆ ਉਪਰ اردو ਦੀ ਕਹਾਵਤ ਹੈ ਹਜ਼ਾਰਾਂ ਬਰਸ ਨਰਗੀ ਆਪਣੀ ਬੇਨੂਰੀ ਤੇ ਰੋਤੀ ਹੈ ਬੜੀ ਮੁਸ਼ਕਲ ਸੀ ਹੁੰਦਾ ਹੈ ਚਮਨ ਵਿੱਚ ਦਦਾਵਰ ਪੈਦਾ ਇਹ ਕੰਮ ਹੋਣਾ ਨਹੀਂ ਸੀ ਜੇ ਸਾਡਾ ਸਹਿਯੋਗ ਨਾ ਮਿਲਦਾ ਸਾਡੇ ਮੰਤਰੀ ਕੈਪਟਨ ਕੈਬਨਟ ਮੰਤਰੀ ਸਦਾ ਕਰਨਪੁਰ ਸਿੰਘ ਸੌਨ ਜੀ ਦਾ ਤੇ ਨਗਰ ਕੌਂਸਲ ਦੇ ایਓ ਕਾਰਜ ਸਾਲਕ ਅਫਸਰ ਜਿਹੜੇ ਚਰਨਜੀਤ ਸਿੰਘ ਜੀ ਦਾ ਉਹਨਾਂ ਦੇ ਸਦਕੇ ਇਹ ਕੰਮ ਸ਼ੁਰੂ ਹੋਇਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਇਹ ਕੰਮ ਜਿੱਥੇ ਸ਼ੁਰੂ ਹੋਇਆ ਉੱਤੇ ਮੈਂ ایਓ ਸਾਹਿਬ ਨੂੰ ਬੇਨਤੀ ਕਰਦਾ ਕਿ ਬਦਰੀ ਪ੍ਰਸ਼ਾਦ ਅਲੀ ਗਲੀ ਦੁੰਨੀ ਚੁੰਨੀ ਦੀ ਗਲੀ ਤੇ ਬੱਤਾ ਪਾਟਿਆ ਦੀ ਬੈਕ ਸਾਈਡ ਵਾਲੀ ਗਲੀ ਇਸ ਤੋਂ ਇਲਾਵਾ ਸਾਥੀ ਪਿਆਰੇ ਲਾਲ ਜੀ ਦੇ ਨਾਲ ਜਿਹੜੀ ਡਾਕਟਰ ਖੁਰਾਣਾ ਜੀ ਦੇ ਮਕਾਨ ਵਾਲ ਗਲੀ ਜਾਂਦੀ ਹੈ ਉਸ ਦੀ ਵੀ ਤੁਰੰਤ ਮਰਮਮਤ ਕਰਾਈ ਜਾਵੇ ਜਾਂ ਉਹਨਾਂ ਦਾ ਨਿਰਮਾਣ ਜਲਦ ਤੋਂ ਜਲਦ ਕਰਾਇਆ ਜਾਵੇ ਤਾਂ ਕਿ ਸਾਡੇ ਵਾਰਡ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਇਹਨਾਂ ਗਲੀਆਂ ਦੇ ਵਿੱਚੋਂ ਲੰਘਣ ਲੱਗੇ ਆ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਬਹੁਤ ਲੋਕ ਹਾਦਸੇ ਦੇ ਸ਼ਿਕਾਰ ਹੁੰਦੇ ਨੇ ਜਿਹੜੇ ਸਰਵਾਈਕਲ ਦੇ ਪੇਸ਼ੈਂਟ ਹੈ ਉਹ ਟੁੱਟੀਆਂ ਗਲਾਂ ਚ ਗਲੀਆਂ ਜੋ ਲੰਕੀ ਉਹਨਾਂ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਇਨ੍ਹਾਂ ਸ਼ਬਦਾਂ ਦੇ ਨਾਲ ਤੁਹਾਡਾ ਸਭ ਮੀਡੀਆ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਸ਼ੁਭ ਕਾਰਜ ਦੀ ਕਵਰੇਜ ਕੀਤੀ ਹੈ ਅੰਤ ਵਿੱਚ ਇੱਕ ਵਾਰ ਮੈਂ ਫੇਰ ਵਾਰਡ ਨੰਬਰ 21 ਦੇ ਸਮੂਹ ਵਾਸੀਆਂ ਨੂੰ ਵਧਾਈ ਦਿੰਦਾ ਹੋਇਆ ਭਰੋਸਾ ਦਿੰਦਾ ਕਿ ਮੈਂ ਹਰਪ੍ਰੀਤ ਸਿੰਘ ਪ੍ਰਿੰਸ ਅਤੇ ਹਮਸਾ ਵੇਕ ਗਰੁੱਪ ਦੇ ਸਾਰੇ ਮੈਂਬਰ ਵਾਰਡ ਦੀ ਬਿਹਤਰੀ ਲਈ ਵਾਰਡ ਦੇ ਵਿਕਾਸ ਲਈ ਯਤਨਸ਼ੀਲਾਂ ਤੇ ਆਉਂਦੇ ਦਿਨਾਂ ਵਿੱਚ ਅਸੀਂ ਸਾਡੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਨਜੀ ਨੂੰ ਵੀ ਦੁਬਾਰਾ ਮੰਗਾ ਦੇ ਹੱਲ ਸਬੰਧ ਵਿੱਚ ਮਿਲਾਂਗੇ ਤੇ ਨਗਰ ਕਾਉਂਸਲ ਦੇ ਕਾਰਜ ਸਹਾਇਕ ਅਫਸਰ ਨੂੰ ਵੀ ਮਿਲਾਂਗੇ ਤੇ ਜਿਹੜੇ ਵਾਰਡ ਦੇ ਵਿੱਚ ਸਫਾਈ ਕਰਮਚਾਰੀ ਨੇ ਸਾਡੇ ਯੋਧੇ ਜਿਨ੍ਹਾਂ ਨੇ ਵਾਰਡ ਨੂੰ ਸਾਫ ਸੁਥਰਾ ਬਣਾ ਲੀ ਐਮਰ ਉਪਰਾਲਾ ਕੀਤਾ ਤੇ ਮਿੰਦਰ ਜੀ ਦੀ ਅਗਵਾਈ ਦੇ ਵਿੱਚ ਬਿਜਲੀ ਠੀਕਰਨ ਵਾਲੇ ਮੁਲਾਜ਼ਮਾਂ ਨੇ ਜੋ ਵਾਰਡ ਦੀਆਂ ਸਾਰੀਆਂ ਲਾਈਟਾਂ ਨੂੰ ਸਹੀ ਢੰਗ ਨਾਲ ਚਾਲੂ ਕੀਤਾ ਜਿਸ ਦੇ ਨਾਲ ਵਾਰਡ ਦੇ ਵਿੱਚ ਜੋ ਹਨੇਰਾ ਪਸਰਿਆ ਸੀ ਦੂਰ ਹੋਇਆ ਤੇ ਅੱਜ ਵਾਰਡ ਦਾ ਪਾਰਕ ਪਿਛਲੇ ਲੰਬੇ ਸਮੇਂ ਤੋਂ ਬਾਅਦ ਰਾਤ ਨੂੰ ਜਗ ਮਗਾਉਂਦਾ ਨਜ਼ਰ ਆ ਰਿਹਾ ਮੈਨੂੰ ਖੁਸ਼ੀ ਹੈ ਤੇ ਆਸ ਕਰਦਾ ਕਿ ਪ੍ਰਸ਼ਾਸਨ ਸਾਨੂੰ ਇਸੇ ਤਰ੍ਹਾਂ ਸਹਿਯੋਗ ਦਿੰਦਾ ਰਹੇਗਾ ਆਪ ਸਭ ਦਾ ਧੰਨਵਾਦ ਇਹ ਜੋ ਕਾਰਜ ਹੈ ਮੈਂ ਇੱਕ ਵਾਰ ਫਿਰ ਕਹਿ ਦਵਾਂ ਕਿਸੇ ਨੂੰ ਇਹ ਨਾ ਲੱਗੇ ਕਿ ਅਸੀਂ ਨੰਬਰ ਬਣਾ ਰਹੇ ਹਾਂ ਨੰਬਰ ਅਸੀਂ ਬਣਾਉਂਦੇ ਆ ਸਿਰਫ ਜਿਹੜੇ ਸਹਿਯੋਗ ਸਾਨੂੰ ਦਿੰਦੇ ਨੇ ਜਿਨ੍ਹਾਂ ਦਾ ਯੋਗਦਾਨ ਹੈ ਤੇ ਸ਼ੁਕਰ ਅਸੀਂ ਪ੍ਰਮਾਤਮਾ ਦਾ ਕਰਦੇ ਹਾਂ ਕਿਉਂਕਿ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਅੱਜ ਇਹ ਕਾਰਜ ਸ਼ੁਰੂ ਹੋਇਆ ਹਰਪ੍ਰੀਤ ਸਿੰਘ ਪ੍ਰਿੰਸ ਕੋਈ ਆਪਣਾ ਕ੍ਰੈਡਿਟ ਨਹੀਂ ਲੈਂਦਾ ਕੋਈ ਲਾਹ ਨਹੀਂ ਲੈਂਦਾ ਪ੍ਰਮਾਤਮਾ ਦੀ ਕਿਰਪਾ ਬਣੀ ਰਹੇ ਤੇ ਵਾਰਡ ਵਾਸੀਆਂ ਦੇ ਕੰਮ ਹੁੰਦੇ ਰਹਿਣ ਆਪ ਸਭ ਦਾ ਧੰਨਵਾਦ ਸਤਿ ਸ੍ਰੀ ਅਕਾਲ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ